ਚਾਚੀ ਕੀ ਕਹਿੰਦੀ ਆ, ਮੇਰੇ ਡੈਡੀ ਨੂੰ ਹਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ
ਮਾਰ ਕੇ ਦੇ ਤੂੰ।
ਹੈਂ? ਵੀਡੀਓ ਬਣਾ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ,
ਨਹੀਂ ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਕਹਿੰਦੀ ਆ, ਮੇਰੇ ਡੈਡੀ ਨੂੰ ਹਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ
ਮਾਰ ਕੇ ਦੇ ਤੂੰ।
ਹੈਂ? ਵੀਡੀਓ ਬਣਾ, ਬਣਾ, ਬਣਾ ਵੀਡੀਓ, ਬਣਾ ਵੀਡੀਓ,
ਨਹੀਂ ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਕਹਿੰਦੀ ਆ, ਮੇਰੇ ਡੈਡੀ ਨੂੰ ਹਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ
ਮਾਰ ਕੇ ਦੇ ਤੂੰ।
ਹੈਂ? ਵੀਡੀਓ ਬਣਾ, ਬਣਾ, ਬਣਾ ਵੀਡੀਓ, ਬਣਾ ਵੀਡੀਓ,
ਨਹੀਂ ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਕਹਿੰਦੀ ਆ, ਮੇਰੇ ਡੈਡੀ ਨੂੰ ਹਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ
ਮਾਰ ਕੇ ਦੇ ਤੂੰ।
ਹੈਂ? ਵੀਡੀਓ ਬਣਾ, ਬਣਾ, ਬਣਾ ਵੀਡੀਓ, ਬਣਾ ਵੀਡੀਓ,
ਨਹੀਂ ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਕਹਿੰਦੀ ਆ, ਮੇਰੇ ਡੈਡੀ ਨੂੰ ਹਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ
ਮਾਰ ਕੇ ਦੇ ਤੂੰ।
ਹੈਂ? ਵੀਡੀਓ ਬਣਾ, ਬਣਾ, ਬਣਾ ਵੀਡੀਓ, ਬਣਾ ਵੀਡੀਓ,
ਨਹੀਂ ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਕਹਿੰਦੀ ਆ, ਮੇਰੇ ਡੈਡੀ ਨੂੰ ਹਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ
ਮਾਰ ਕੇ ਦੇ ਤੂੰ।
ਹੈਂ? ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ,
ਨਹੀਂ ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਕਹਿੰਦੀ ਆ, ਮੇਰੇ ਡੈਡੀ ਨੂੰ ਹਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ
ਮਾਰ ਕੇ ਦੇ ਤੂੰ।
ਹੈਂ? ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ,
ਨਹੀਂ ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਕਹਿੰਦੀ ਆ, ਮੇਰੇ ਡੈਡੀ ਨੂੰ ਹਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ
ਮਾਰ ਕੇ ਦੇ ਤੂੰ।
ਹੈਂ? ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ,
ਨਹੀਂ ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਕਹਿੰਦੀ ਆ, ਮੇਰੇ ਡੈਡੀ ਨੂੰ ਹਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ
ਮਾਰ ਕੇ ਦੇ ਤੂੰ।
ਹੈਂ? ਵੀਡੀਓ ਬਣਾ, ਬਣਾ, ਬਣਾ ਵੀਡੀਓ, ਬਣਾ ਵੀਡੀਓ,
ਨਹੀਂ ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਕਹਿੰਦੀ ਆ, ਮੇਰੇ ਡੈਡੀ ਨੂੰ ਹਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ
ਮਾਰ ਕੇ ਦੇ ਤੂੰ।
ਹੈਂ? ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ,
ਨਹੀਂ ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਕਹਿੰਦੀ ਆ, ਮੇਰੇ ਡੈਡੀ ਨੂੰ ਹਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ।
ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ ਬਣਾ, ਵੀਡੀਓ ਬਣਾ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਹਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਹਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਹਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਹਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਹਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਹਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਹਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਹਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਹਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਹਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ ਬਣਾ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਬਣਾ, ਵੀਡੀਓ, ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ, ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ, ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ, ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ, ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ, ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ, ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ, ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ, ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ, ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ,
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਕਹਿੰਦੀ ਆ, ਮੇਰੇ ਡੈਡੀ ਨੂੰ ਹਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਦੂੰ।
ਹੈਂ? ਵੀਡੀਓ ਬਣਾ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਕਹਿੰਦੀ ਆ, ਮੇਰੇ ਡੈਡੀ ਨੂੰ ਹਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਦੂੰ।
ਹੈਂ? ਵੀਡੀਓ ਬਣਾ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਕਹਿੰਦੀ ਆ, ਮੇਰੇ ਡੈਡੀ ਨੂੰ ਹਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਦੂੰ।
ਹੈਂ? ਵੀਡੀਓ ਬਣਾ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਕਹਿੰਦੀ ਆ, ਮੇਰੇ ਡੈਡੀ ਨੂੰ ਹਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਦੂੰ।
ਹੈਂ? ਵੀਡੀਓ ਬਣਾ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਕਹਿੰਦੀ ਆ, ਮੇਰੇ ਡੈਡੀ ਨੂੰ ਹਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਦੂੰ।
ਹੈਂ? ਵੀਡੀਓ ਬਣਾ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਕਹਿੰਦੀ ਆ, ਮੇਰੇ ਡੈਡੀ ਨੂੰ ਹਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਦੂੰ।
ਹੈਂ? ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਕਹਿੰਦੀ ਆ, ਮੇਰੇ ਡੈਡੀ ਨੂੰ ਹਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਦੂੰ।
ਹੈਂ? ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਕਹਿੰਦੀ ਆ, ਮੇਰੇ ਡੈਡੀ ਨੂੰ ਹਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਦੂੰ।
ਹੈਂ? ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਕਹਿੰਦੀ ਆ, ਮੇਰੇ ਡੈਡੀ ਨੂੰ ਹਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਦੂੰ।
ਹੈਂ? ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਕਹਿੰਦੀ ਆ, ਮੇਰੇ ਡੈਡੀ ਨੂੰ ਹਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਦੂੰ।
ਹੈਂ? ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਕਹਿੰਦੀ ਆ, ਮੇਰੇ ਡੈਡੀ ਨੂੰ ਹਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਦੂੰ।
ਹੈਂ? ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਕਹਿੰਦੀ ਆ, ਮੇਰੇ ਡੈਡੀ ਨੂੰ ਹਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਦੂੰ।
ਹੈਂ? ਵੀਡੀਓ ਬਣਾ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ,
ਨਹੀਂ, ਨਹੀਂ।
ਬਣਾ ਵੀਡੀਓ।
ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ ਬਣਾ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ,
ਨਹੀਂ, ਨਹੀਂ।
ਬਣਾ ਵੀਡੀਓ।
ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ ਬਣਾ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ,
ਨਹੀਂ, ਨਹੀਂ।
ਬਣਾ ਵੀਡੀਓ।
ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ,
ਨਹੀਂ, ਨਹੀਂ।
ਬਣਾ ਵੀਡੀਓ।
ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ,
ਨਹੀਂ, ਨਹੀਂ।
ਬਣਾ ਵੀਡੀਓ।
ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ,
ਨਹੀਂ, ਨਹੀਂ।
ਬਣਾ ਵੀਡੀਓ।
ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ,
ਨਹੀਂ, ਨਹੀਂ।
ਬਣਾ ਵੀਡੀਓ।
ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ,
ਨਹੀਂ, ਨਹੀਂ।
ਬਣਾ ਵੀਡੀਓ।
ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ,
ਨਹੀਂ, ਨਹੀਂ।
ਬਣਾ ਵੀਡੀਓ।
ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ,
ਨਹੀਂ, ਨਹੀਂ।
ਬਣਾ ਵੀਡੀਓ।
ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ,
ਨਹੀਂ, ਨਹੀਂ।
ਬਣਾ ਵੀਡੀਓ।
ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ,
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਕਰਦਾ ਦਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ ਬਣਾ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਕਰਦਾ ਦਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ, ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਕਰਦਾ ਦਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ, ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਕਰਦਾ ਦਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ, ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਕਰਦਾ ਦਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ, ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਕਰਦਾ ਦਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ, ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਕਰਦਾ ਦਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ, ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਕਰਦਾ ਦਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ, ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਕਰਦਾ ਦਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ, ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਕਰਦਾ ਦਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ, ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਕਰਦਾ ਦਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ, ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਕਰਦਾ ਦਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ, ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਜਾਨੀ ਆ ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਕਰਦਾ ਦਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ ਬਣਾ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਜਾਨੀ ਆ ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਕਰਦਾ ਦਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਜਾਨੀ ਆ ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਕਰਦਾ ਦਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਜਾਨੀ ਆ ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਕਰਦਾ ਦਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਜਾਨੀ ਆ ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਕਰਦਾ ਦਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਜਾਨੀ ਆ ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਕਰਦਾ ਦਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਜਾਨੀ ਆ ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਕਰਦਾ ਦਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਜਾਨੀ ਆ ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਕਰਦਾ ਦਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਜਾਨੀ ਆ ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਕਰਦਾ ਦਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਜਾਨੀ ਆ ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਕਰਦਾ ਦਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ।
ਨਹੀਂ, ਨਹੀਂ।
ਬਣਾ ਵੀਡੀਓ।
ਹਾਂ, ਮਾਰ।
ਚਾਚੀ ਕੀ ਜਾਨੀ ਆ ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਕਰਦਾ ਦਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ ਬਣਾ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ,
ਨਹੀਂ ਨਹੀਂ।
ਬਣਾ ਵੀਡੀਓ।
ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ
ਮਾਰ ਕੇ ਦੇ ਦੂੰ।
ਹੈਂ? ਵੀਡੀਓ ਬਣਾ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ,
ਨਹੀਂ ਨਹੀਂ।
ਬਣਾ ਵੀਡੀਓ।
ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ
ਮਾਰ ਕੇ ਦੇ ਦੂੰ।
ਹੈਂ? ਵੀਡੀਓ ਬਣਾ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ,
ਨਹੀਂ ਨਹੀਂ।
ਬਣਾ ਵੀਡੀਓ।
ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ
ਮਾਰ ਕੇ ਦੇ ਦੂੰ।
ਹੈਂ? ਵੀਡੀਓ ਬਣਾ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ,
ਨਹੀਂ ਨਹੀਂ।
ਬਣਾ ਵੀਡੀਓ।
ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ
ਮਾਰ ਕੇ ਦੇ ਦੂੰ।
ਹੈਂ? ਵੀਡੀਓ ਬਣਾ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ,
ਨਹੀਂ ਨਹੀਂ।
ਬਣਾ ਵੀਡੀਓ।
ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ
ਮਾਰ ਕੇ ਦੇ ਦੂੰ।
ਹੈਂ? ਵੀਡੀਓ ਬਣਾ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ,
ਨਹੀਂ ਨਹੀਂ।
ਬਣਾ ਵੀਡੀਓ।
ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ
ਮਾਰ ਕੇ ਦੇ ਦੂੰ।
ਹੈਂ? ਵੀਡੀਓ ਬਣਾ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ,
ਨਹੀਂ ਨਹੀਂ।
ਬਣਾ ਵੀਡੀਓ।
ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ
ਮਾਰ ਕੇ ਦੇ ਦੂੰ।
ਹੈਂ? ਵੀਡੀਓ ਬਣਾ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ,
ਨਹੀਂ ਨਹੀਂ।
ਬਣਾ ਵੀਡੀਓ।
ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ
ਮਾਰ ਕੇ ਦੇ ਦੂੰ।
ਹੈਂ? ਵੀਡੀਓ ਬਣਾ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ,
ਨਹੀਂ ਨਹੀਂ।
ਬਣਾ ਵੀਡੀਓ।
ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ
ਮਾਰ ਕੇ ਦੇ ਦੂੰ।
ਹੈਂ? ਵੀਡੀਓ ਬਣਾ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ,
ਨਹੀਂ ਨਹੀਂ।
ਬਣਾ ਵੀਡੀਓ।
ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ
ਮਾਰ ਕੇ ਦੇ ਦੂੰ।
ਹੈਂ? ਵੀਡੀਓ ਬਣਾ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ,
ਨਹੀਂ ਨਹੀਂ।
ਬਣਾ ਵੀਡੀਓ।
ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ। ਪਿਆਣ ਤੂੰ
ਮਾਰ ਕੇ ਦੇ ਦੂੰ।
ਹੈਂ? ਵੀਡੀਓ ਬਣਾ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ,
ਨਹੀਂ ਨਹੀਂ।
ਬਣਾ ਵੀਡੀਓ।
ਮਾਰ।
ਚਾਚੀ ਕੀ ਜਾਨੀ ਆ, ਮੇਰੇ ਡੈਡੀ ਨੂੰ ਰਾਮ ਦਾ ਗੋਰਾ।
ਨਾ, ਉਹਦਾ ਮੈਨੂੰ ਤਾਂ ਪਤਾ ਨਹੀਂ ਆਖਿਆ।
ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ
ਹਾਂ।
ਪਿਆਣ ਤੂੰ।
ਮਾਰ ਕੇ ਦੇ ਤੂੰ।
ਹੈਂ? ਵੀਡੀਓ ਬਣਾ, ਵੀਡੀਓ ਬਣਾ।